ਲੇਕਿਨ ਮੈਡਮ ਪਤਾ ਕੀ ਕਹਿੰਦੀਆਂ ਸੀ? ਕਹਿੰਦੀ ਅਸੀਂ ਦੱਸਦੀਆਂ 4 ਵਜੇ।
ਸਕੂਲ ਆ ਗਿਆ, ਸਕੂਲ ਆ ਗਿਆ, ਸਕੂਲ ਆ ਗਿਆ, ਸਕੂਲ ਆ ਗਿਆ। ਮੰਮੀ ਮੈਂ ਨਹੀਂ ਆਣਾ, ਮੰਮੀ ਮੈਂ ਨਹੀਂ ਆਣਾ, ਮੰਮੀ ਆਏ, ਮੰਮੀ ਆਏ, ਮੰਮੀ ਮੈਂ ਪਰੌਂਠਾ ਇੱਕੋ ਹੀ ਖਾਣਾ, ਮੈਂ ਪਰੌਂਠਾ, ਮੈਂ ਮੰਮੀ ਆਏ, ਮੰਮੀ
ਬਾਈ ਬਾਈ।
ਵੀਡੀਓ ਬਣਾਉਂਦਾ।
ਮੈਂ ਨਹੀਂ ਆਣਾ, ਮੰਮਾ ਕਿੱਦਾਂ ਕਰਦੀ? ਬਾਏ। ਬਹੁਤ ਸੰਗ ਲਾਈਆਂ ਇਹਦੀਆਂ। ਮੈਂ ਸਕੂਲ ਜਾਣ ਨੂੰ ਮੂੰਹ ਐ ਕਰ ਲੈਂਦੀ। ਜਦੋਂ ਆਉਂਦਾ ਹੈ, ਜਦੋਂ ਮੈਂ ਲੈਣ ਆਉਂਦਾ ਹੁੰਦਾ, ਫੇਰ ਗਾਣਾ ਗਾਉਂਦੀ ਹੁੰਦੀ, ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਕੇ ਜੂੰ ਲੱਗਦੀ ਮਗਰ ਪਿੰਡ ਤੱਕ ਗਾਣੇ ਗਾਉਂਦੀ ਜਾਂਦੀ। ਐਹਲਾ ਐਹਲਾ ਮੂੰਹ ਨਿਆਣਾ ਕਿੱਦਾਂ ਹਾਸਾ ਹੀ ਆਉਂਦਾ। ਇਹ ਆਦਮਪੁਰ ਦਾ ਬਾਜ਼ਾਰ ਦੇਖੋ ਕਿੱਦਾਂ ਲੱਗਦਾ। ਸੁਖਮਨੀ ਨੂੰ ਛੱਡ ਕੇ ਮੰਮੀ ਮੈਨੂੰ ਆਦਮਪੁਰ ਨੂੰ ਲੈ ਲਓ ਗਾਇਸ, ਸਵੇਰੇ ਸਵੇਰੇ ਘੰਟਾ ਘਰ ਸ਼ਾਪਿੰਗ ਕਰ ਲਈ, ਮੰਮੀ ਨੇ ਚੱਪਲਾਂ ਲੈ ਲਈਆਂ।
ਹਜੇ ਬੰਦ ਹੀ ਆ।
ਉੱਥੇ ਰਾਹ 'ਚ ਇੱਕ ਪੰਡਤ ਜਿਹਾ ਮਿਲਿਆ, ਕਹਿੰਦਾ ਮੰਮੀ ਨੂੰ, ਕਹਿੰਦਾ ਪੰਡਤ ਮਿਲਿਆ, ਮੰਮੀ ਨੂੰ ਕਹਿੰਦਾ ਤੇਰਾ ਔਖਾ ਟਾਈਮ ਲੰਘ ਗਿਆ। ਮੰਮੀ ਕਹਿੰਦੀ ਆਹੋ ਹੁਣ ਉਮਰ ਲੰਘ ਗਈ, ਔਖਾ ਟਾਈਮ ਵੀ ਲੰਘ ਗਿਆ। ਕਹਿੰਦੀ 50 ਸਾਲ ਹੋ ਗਏ ਆ ਤੇ ਆਪ ਹੀ ਔਖਾ ਟਾਈਮ ਲੰਘ ਗਿਆ। ਬਹੁਤ ਹਾਸਾ ਪਿਆ। ਮੰਮੀ ਨੇ ਹੋਰ ਹਿਸਾਬ ਜਿਹਾ ਨਾਲ ਕਹੀ ਸੀ ਗੱਲ, ਮੈਨੂੰ ਕਹਿਣੀ ਨਹੀਂ ਆਈ। ਉਹ ਮੈਂ ਕਹਿੰਦੀ ਅੱਧੀ, ਕਹਿੰਦੀ ਸਾਰੀ ਉਮਰ ਤਾਂ ਲੰਘ ਗਈ ਆ, ਕਹਿੰਦੀ ਔਖਾ ਟਾਈਮ ਆਪ ਹੀ ਲੰਘ ਗਿਆ। ਪੰਡਤ ਵਿਚਾਰਾ ਬੋਲਿਆ ਨਹੀਂ, ਉਹ ਚੁੱਪ ਕਰਕੇ ਚਲ ਗਿਆ। ਰਾਹ 'ਚ ਜਿਹੜਾ ਪੰਡਤ ਮਿਲਿਆ ਕੀ ਕਹਿੰਦਾ ਸੀ? ਕਹਿੰਦਾ ਔਖਾ ਟਾਈਮ ਲੰਘ ਗਿਆ ਤੇਰਾ ਬੀਬਾ। ਤੂੰ ਕੀ ਕਿਹਾ?
ਮੈਂ ਕਿਹਾ ਉਮਰ ਵੀ ਲੰਘ ਗਈ ਤਾਂ ਵੀ ਟਾਈਮ ਵੀ ਲੰਘ ਗਿਆ।
ਹਾਂ, ਉਹ ਕਹਿੰਦੀ ਉਮਰ ਵੀ ਲੰਘ ਗਈ, ਟਾਈਮ ਵੀ ਲੰਘ ਗਿਆ। ਉਹ ਵੀ ਹੱਸ ਪਿਆ ਵਿਚਾਰਾ।
ਉੱਥੇ ਹੱਥ ਥੋੜਾ ਕਰਨਾ ਨਹੀਂ ਭਾਜੀ, ਉਹਨਾਂ ਨੇ ਇੱਥੇ ਲਾ ਦਿਓ, ਇੱਥੇ ਲਾ ਦਿਓ, ਕਹਿੰਦੇ ਹੱਥ ਥੋੜਾ ਕਰਨਾ ਉਹਨਾਂ ਨੇ ਲਾ ਇੱਥੇ ਲਾ, ਇੱਥੇ ਲਾ।
ਹੌਲੀ ਚਲਾਇਆ ਕਰੋ ਬਾਬੇ, ਉਹ ਗੱਡੀ ਦੇਖਿਆ ਕਈ ਵੇਲੇ ਆਪਾਂ ਪਤਾ ਕਰਦੇ ਮੁੰਡੇ, ਮੈਂ ਤਾਂ ਹੁਣ ਚੱਲ ਸਨੈਪ ਨਹੀਂ ਚਲਾਉਂਦਾ, ਸਨੈਪ ਸਨੂਪ ਬਣਾਉਂਦੇ, ਵੀਡੀਓ ਬਣਾਉਂਦੇ, 100 ਦੀ ਸਪੀਡ ਤੇ ਗੱਡੀ ਹੁੰਦੀ, ਧਿਆਨ ਮੋਬਾਈਲ 'ਚ ਚਲ ਜਾਂਦਾ। ਉਹ ਫਿਰ ਇੱਦਾਂ ਹੀ ਹੁੰਦੀ ਆ, ਫੁੱਟਪਾਥ ਤੇ ਚੜ੍ਹ ਜਾਂਦੀ ਆ ਜਾਂ ਪਲਟ ਜਾਂਦੀ ਆ। ਹਮੇਸ਼ਾ ਕਦੇ ਵੀ ਮੋਬਾਈਲ 'ਤੇ ਕੁਛ ਕਰਨਾ ਨਾ, ਚਾਰ ਇੰਡੀਕੇਟਰ ਛੱਡ ਲੈ, ਐਂ 20 ਦੀ ਸਪੀਡ 'ਤੇ ਜਾਂ ਸਾਈਡ 'ਤੇ ਲਾ ਕੇ ਆਪਣਾ ਦੇਖਿਆ ਕਰੋ ਯਾਰ। ਐਡਾ ਵੀ ਵੇਖਣੇ 'ਚ ਨਹੀਂ ਬਾਂਹ ਆਇਓ। ਨਾਲ ਦੇ ਪਿੰਡ ਦਾ ਹੀ ਸੀਗਾ ਮੁੰਡਾ, ਭਰਾ ਆਪਣਾ ਹੀ ਸੀਗਾ। ਦੇਖ ਲਓ ਕਿੱਦਾਂ ਨੁਕਸਾਨ ਹੋ ਗਿਆ, ਗੱਡੀ ਪਲਟ ਗਈ ਸਾਰੀ। ਤੇ ਦੇਖ ਲਈ ਵੀਡੀਓ ਦੇ ਵਿੱਚ ਕਿੱਦਾਂ ਗੱਡੀ ਭੱਜੀ ਹੋਇਆ ਨਾ। ਧਿਆਨ ਰੱਖਿਆ ਕਰੋ ਯਾਰ ਸਪੀਡ ਸਪੂਡ। ਮੈਂ ਤਾਂ ਆਪ ਮੈਨੂੰ ਤਾਂ ਅੱਗੇ ਦੋ ਤਿੰਨ ਵਾਰੀ ਇੱਦਾਂ ਹੋਇਆ ਮੋਬਾਈਲ ਦੇ ਧਿਆਨ 'ਚ, ਇੱਕ ਵਾਰੀ ਕਮਾਦੀ 'ਚ ਵੜ ਗਈ ਸੀ ਗੱਡੀ, ਇੱਦਾਂ ਹੋ ਜਾਂਦਾ।
ਗਾਇਸ, ਅਸੀਂ ਚੱਲੇ ਅੱਜ ਬੰਡੇ ਭੂਆ ਆਪਣੀ ਦੇ ਘਰੇ। ਅਰੇ ਮਾਰ ਕਿਤੇ ਇਧਰ ਦਿਖਾਏ ਇੱਕ ਸੂਟ।
ਮੇਰੇ ਕੋ ਬੁਲਾ ਲਿਬੜ ਗਿਆ।
ਕਰਤਾ ਕੰਮ
ਕੋਈ ਗੱਲ ਨਹੀਂ।
ਮੰਮੀ?
ਨਹੀਂ ਨਹੀਂ ਕਰਨਾ।
ਠੀਕ ਹੀ ਸਾਫ ਕਰ ਦੇਣਾ ਪਤਾ ਨਹੀਂ। ਆ ਲਵੇੜ ਲਿਆ ਗੋਹੇ ਨਾਲ, ਦਿਖਾਤੇ ਕਿੱਥੇ ਲੱਗੇ ਗੋਹਾ। ਆਹਾ, ਨਹਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ। ਮੈਂ ਕਦੋਂ ਲੈ ਕੇ ਗਿਆ? ਮੈਂ ਤਾਂ ਅੰਦਰੋਂ ਕੱਪੜੇ ਰੱਖ ਕੇ ਆਇਆ, ਉਦੋਂ ਕਹੀ ਜਾਂਦੀ ਆ। ਮੰਮੀ ਵੀ ਕਹਿੰਦੀ ਇਹ ਲੈ ਕੇ ਗਿਆ ਗੋਹੇ 'ਚ, ਮੈਨੂੰ ਲੈ ਦੱਸ ਕਿੱਡੇ ਝੂਠ ਬੋਲਦੀ ਆ। ਗੋਹੇ ਨਾਲ ਲਵੇੜ ਲੈ ਕੱਪੜੇ। ਚੱਲ ਰੁਕ ਜਾ, ਮੈਂ ਕੱਪੜੇ ਨਾਲ ਸਾਫ਼ ਕਰਦਾ ਕੋਈ ਦੇਖ ਕੇ ਲਿਆ ਕਰਾਂ। ਗੋਹੇ ਨਾਲ ਲਵੇੜ ਲਿਆ। ਸਾਰੇ ਪਿੰਡ ਲੌਸਮੈਂਟ ਕਰਤੀ ਸੁਖਮਨੀ ਨੇ, ਅਸੀਂ ਚੱਲੇ ਆ ਬਾਂਟੇ। ਜਿਹੜੇ ਵੀ ਕੁੜੀ ਕੁੜੀ ਆਉਂਦੀ, ਅਸੀਂ ਚੱਲੇ, ਅਸੀਂ ਚੱਲੇ।
ਜਾਣਾ ਮੈਂ ਬਾਂਡੇ ਚੱਲੀ, ਬਾਂਡੇ ਚੱਲੀ।
ਕੀ ਕਹਿੰਦਾ ਡਾਕਟਰ?
ਰਾਤ ਨੂੰ ਕਹਿੰਦਾ ਅਲਰਜੀ ਦੀ ਆ, ਮਿੱਟੀ ਘੱਟੇ ਦੇ ਗੱਲ
ਹੈਂ, ਮਿੱਟੀ ਘੱਟੇ ਕਰਕੇ ਰੇਸ਼ਾ ਜੰਮੀਆਂ ਹੋਣੀਆਂ ਨੇ।
ਹਾਂ,
ਪੀਣ ਵਾਲੀ ਦਿੱਤੀ ਉਹਨੇ?
ਪੀਣ ਵਾਲੀ ਵੀ ਦਿੱਤੀ, ਦਵਾਈ ਵੀ ਦਿੱਤੀ ਆ।
ਕਾਹਦੇ?
ਉਹ ਫੇਫੜਿਆਂ 'ਚ ਜੰਮ ਜਾਂਦੀ ਰੇਸ਼ਾ ਕਈ ਵੇਲੇ, ਹੋ ਜਾਣਾ ਸੀ।
ਕਿਹਦੇ?
ਜੋ ਹੁਣ ਫਿਰ ਐਕਸਰਾ ਫਿਰ
ਮਾਮੇ ਦੇ ਖੰਘ ਆਉਂਦੀ ਹੈ ਬਹੁਤ ਜ਼ਿਆਦੇ।
ਉਹ ਰਾਤ ਨੂੰ ਸਟੀਮ ਲਿਆ ਕਰ, ਮੇਰੇ ਵੀ ਜੰਮੀ ਸੀ, ਐਸਰਾ ਕਰਾਇਆ। ਰਾਣੀ ਕਹਿੰਦੀ ਰੇਸ਼ਾ ਜੰਮੀ ਆ।
ਉਹ ਕਹਿੰਦਾ ਵੀ ਨਹੀਂ, ਫਿਰ ਪੰਪ ਲੈਣਾ ਪਊਗਾ।
ਉਹ ਨਹੀਂ, ਉਹ ਐ ਮਾਰਦੇ ਨੇ ਤੋੜ ਲਾ ਸਟੀਮ ਰੋਜ਼ ਲੈ ਕੇ ਜਾਇਆ ਕਰ ਘਰ ਲੈ ਕੇ।
ਨਹੀਂ ਨਹੀਂ, ਉਹਦਾ ਡਰਾਉਂਦੇ ਨੇ ਪੰਪ ਲੈਣਾ ਪੈਣਾ। ਤੈਨੂੰ ਕਿਹੜਾ ਸਾਹ ਦੀ ਪ੍ਰੋਬਲਮ ਆਉਂਦੀ ਖੰਘ ਤੈਨੂੰ?
ਆ ਹੈਗਾ ਮਨੀ ਕੋ ਬਿਜਲੀ ਤੇ ਜਰਾ ਕਰਾ ਕੇ ਦੇ
ਖੰਘ ਤੈਨੂੰ ਸਾਹ ਚੜਦਾ?
ਨਹੀਂ ਸਾਹਿਬ,
ਬਸ ਫੇਰ ਪੰਪ ਦੀ ਤੈਨੂੰ ਸਟੀਮ ਦਊਂਗਾ, ਉਹ ਵਿੱਚ ਪਾ ਕੇ ਬੈਕਸ ਉਹਨੂੰ ਸੁੰਘਿਆ ਕਰੇ।
ਰਾਤ ਨੂੰ ਉਹ ਲੈ ਲਿਆ ਕਰ। ਮੈਂ ਥੋੜੇ ਕੁ ਦਿਨ ਹੀ ਲਈ ਆ ਉਹ ਇੱਥੋਂ ਹੀ ਸ਼ਾਮ।
ਖੰਘ ਹੋਈ ਸੁੱਕੀ ਹੋਈ, ਰੇਸ਼ਾ ਨਹੀਂ ਨਿਕਲਦੀ।
ਆਹੋ, ਉਹ ਰੇਸ਼ਾ ਮੈਨੂੰ ਵੀ ਓਦਾਂ ਖੰਘ ਆਉਂਦੀ ਸੀ ਤਾਂ ਐਕਸਰਾ ਮੈਂ ਕਰਾਇਆ ਸੀ, ਇੱਥੇ ਤੇਰਾ ਦੁਖਦਾ ਰਹਿੰਦਾ।
ਉਹ ਰੇਸ਼ਾ ਤਾਂ ਨਹੀਂ ਨਿਕਲਦੀ ਅੰਦਰ ਜੰਮੀ ਹੁੰਦੀ ਆ। ਡਾਕਟਰ ਵੀ ਮੈਂ ਦੇਖਿਆ ਕਈ ਵੇਲੇ ਉੱਥੇ ਡਰਾ ਦਿੰਦੇ ਬੰਦੇ ਨੂੰ, ਕਹਿੰਦੇ ਕਿ ਪੰਪ ਲਾਉਣਾ ਪੈਣਾ ਤੈਨੂੰ ਦੱਸ। ਚਲੋ ਚਲੀਏ।
ਹਰਾ
ਸਾਰੀ ਲਾਈਟ ਜਿਹੜੀ APS, I don't know ਕੀ ਹੈ।
ਕੀ ਤੂੰ ਕਰਦੇ ਆ?
ਰਾਜਵੀਰ ਨੂੰ ਮੈਂ ਖੜੇ ਪੈ ਦੱਸਿਆ ਕਿ ਚੱਲੇ ਆ। ਮੈਂ ਕਿਹਾ ਹੁਣ ਉਹਨੇ ਪਤਾ ਕਹਿਣਾ ਤੁਹਾਡਾ ਪਹਿਲਾਂ ਹੀ ਪਲਾਨ ਹੋਣਾ।
ਪਹਿਲਾਂ ਤਾਂ ਹੈ ਨਹੀਂ ਸੀ ਜੱਕੋ ਤੱਕੋ ਦਾ ਇਹ।
ਮਾਂ ਪੁੱਤ ਦਾ ਕਹਿਣਾ, ਮਾਂ ਪੁੱਤ ਦਾ ਕਹਿਣਾ ਪਹਿਲਾਂ ਹੀ ਪਲਾਨ ਹੋਣਾ ਤਾਂ ਹੀ ਚੱਲੇ ਆ ਤੁਸੀਂ। ਉਹ ਤਾਂ ਮੈਨੂੰ ਮੈਂ ਕਿਹਾ ਮੈਂ ਮੈਸੇਜ ਕਰਤਾ ਕਿ ਅਸੀਂ ਚੱਲੇ ਆ, ਇੱਦਾਂ ਹੀ ਕਹਿਣਾ।
ਹੁਣ
ਤੈਨੂੰ ਮੰਮੀ।
ਗਾਇਸ, ਚੱਲਦੇ ਆ ਫਿਰ ਭੂਆ ਦੇ, ਮਿਲਦੇ ਆ ਸਾਰਿਆਂ ਨਾਲ।
ਤੁਹਾਨੂੰ ਜਾ ਕੇ ਮਿਲਾਉਂਦੇ ਸਾਰਿਆਂ ਨੂੰ।
ਤੇ ਅੱਜ ਆਪਣਾ ਡਿਨਰ ਉਧਰ ਹੀ ਆ, ਕਰਦੇ ਆ ਫਿਰ ਬਲੌਗ ਕੰਟੀਨਿਊ, ਬਣੇ ਰਹੋ ਬਲੌਗ ਦੇ ਨਾਲ। ਪਹੁੰਚ ਗਏ ਆਪਾਂ। ਇਹ ਪਿੰਡ ਹੈਗਾ ਬਾਬੇ ਉਹ ਕੜਿਆਣਾ
ਕੜਿਆਣਾ ਨਹੀਂ, ਕਾਠੇ।
ਕਾਠੇ, ਸੌਰੀ ਆ ਕਾਠੇ ਕਾਠੇ, ਸੌਰੀ। ਕਹਿਣਾ ਭੂਆ ਦਾ ਪਿੰਡ, ਤੈਨੂੰ ਸਾਲਾ ਭੂਆ ਦਾ ਪਿੰਡ ਤੇ ਨਹੀਂ ਪਤਾ।
ਆਇਆ ਨਾ ਰੰਗ ਹੁਣ ਕੀਤਾ।
ਪਹੁੰਚ ਗਏ ਅਸੀਂ।
ਮੈਂ ਕਿਹਾ ਰੰਗ ਹੁਣ ਕੀਤਾ ਨਾ। ਲੈ ਤਾਂ।
ਕਿੱਦਾਂ ਵੇ?
ਠੀਕ ਹੈ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ।
ਕਿੱਦਾਂ ਹਾਲ? ਹੋਰ ਠੀਕ ਹੈ?
ਹਾਂ, ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਆ ਲਓ, ਮਿਲ ਲਓ ਸਾਡੀ ਨਨਾਣ ਨੂੰ।
ਮਿਲ ਲਾ ਸਾਡੀ ਨਨਾਣ ਨੂੰ। ਮਿਲ ਭਾਈ ਮਾਸੀ ਕਿਤੇ, ਆ ਜਾ।
ਹੋਰ ਭੂਆ?
ਠੀਕ ਠਾਕ ਆ।
ਠੀਕ ਹੈ, ਵਧੀਆ ਘਰ, ਮਾੜਾ ਨਹੀਂ।
ਚੱਲ ਚੱਲਦਾ ਵੀ ਹੈਗਾ, ਉਹ ਤਾਂ ਦੂਜੀ ਮੰਜ਼ਿਲ ਤੇ ਵੀ ਪਾਣੀ ਪਹੁੰਚਾ ਦਿੰਦਾ ਹੈ।
ਸਹੀ ਗੱਲ।
ਸੁਖਨ ਕਿੱਦਾਂ?
ਉੱਪਰ ਵੀ ਦੇਖੋ ਕਿੰਨੇ ਸੋਹਣੇ ਆ ਭਾਬੀ, ਉੱਤੇ ਉਹਨੇ ਟੀਨਾ ਪਾ ਕੇ ਉੱਤੇ ਉਹਨੇ ਲੈਂਟਰ ਪਾਇਆ, ਸਰੀਆ ਬੰਨ੍ਹ ਕੇ ਕੋਈ ਲੈਂਟਰ ਪਾਇਆ, ਇੰਨਾ ਸੋਹਣਾ ਬਾਥਰੂਮ।
ਉਹ ਸੁਖਨ। ਹੂੰ ਹੂੰ ਨਹੀਂ, ਵਧੀਆ ਘਰ ਉੱਥੇ ਨਾਲੋਂ ਤਾਂ ਵਧੀਆ, ਨਾਲ ਉੱਥੇ ਬਾਹਰ ਬਾਹਰ ਸੀਗਾ ਕੋਈ ਆਂਢ ਆਂਢ ਨਾ ਗਵਾਂਢ ਇੱਥੇ ਲਾ।
ਵਧੀਆ ਭਾਂਗੀ ਵੜਦੇ ਸਦਾਈ ਹੋ ਗਈ ਆ ਵਿਚਾਰੇ ਨੇ ਘਾਹ ਹੀ ਪੱਟੀ ਜਾਣਾ, ਘਾਹ ਹੀ ਪੱਟੀ ਜਾਣਾ, ਮੱਛਰ ਗਰਮੀ।
ਨਾਲੇ ਲਾਗੇ ਲਾਗੇ ਘਰ ਹੈਗੇ, ਘਰਾਂ 'ਚ ਆ ਘਰ ਆ।
ਇਹ ਬਹੁਤ ਕਰਦੇ ਆ, ਬਹੁਤ ਚੰਗੇ।
ਹਲਾ।
ਨਹੀਂ।
ਰੁੱਖੇ ਜਾਂ ਕਿੱਦਾਂ ਦੇ ਆ।
ਹੈਂ?
ਨਹੀਂ।
ਹੁਣ ਇਹਨੇ
ਉਹ ਹੈ ਹੀ ਨਹੀਂ ਉਹਨਾਂ ਨੂੰ ਏਦਾਂ ਦਾ ਕੋਈ
ਇਹ ਤੇਰੀ ਜੀ ਦੀ ਭੂਆ।
ਭੱਜ ਕੇ ਮੇਰੇ ਕੋਲ ਆਉਣਾ, ਦੇਖੀ ਹੈ।
ਹੈ।
ਕੌਣ ਹੈ ਇਹ?
ਜੀ ਭੂਆ।
ਜੀ ਦੀ ਭੂਆ, ਤੇਰੀ ਵੀ ਭੂਆ,
ਤੇਰੀ ਵੀ ਹੈ।
ਹਾਂ।
ਜਿੱਦਾਂ ਤੇਰੀ ਬੱਬੀ ਭੂਆ ਨਾ।
ਸੁਖਨੀ ਕੌਣ ਹੈ? ਜਿੱਦਾਂ ਤੇਰੀ ਲੱਭੀ ਭੂਆ ਹੈ, ਮੇਰੀ ਭੂਆ ਆ।
ਹਾਂ
ਜਿੱਦਾਂ ਤੇਰੀ ਬੱਬੀ ਭੂਆ ਆ, ਕਾਲੀ
ਉਹ ਭੂਆ ਆ, ਭੂਆ
ਹਾਂ।
ਕਾਲੀ ਲੱਭੀ ਆ ਜਿੱਦਾਂ ਤੇਰੀ।
ਦਾ ਪੋਤਾ, ਉਹ ਭੂਆ ਦਾ ਮੁੰਡਾ
ਕਦੇ ਹਰ ਵਾਰ ਕਹਿੰਦੀ ਸੀ, ਕਹਿੰਦੀ ਭੂਆ ਤੂੰ ਸਕੀ ਡੈਡੀ ਦੀ ਭੈਣ ਆ।
ਹੈਨਾ।
ਮੈਂ ਕਿਹਾ ਜਿੱਦਾਂ ਤੂੰ ਬਣੀ ਭੂਆ।
ਇਹ ਛੋਟਾ ਜੱਗਾ ਦੇਖਿਆ, ਆਉਣ ਲੱਗੀ ਸੀ ਹਟ ਕੇ।
ਛੋਟਾ ਜਿਹਾ ਹੋਣਾ।
ਆਉਂਦੀ ਨੇ ਤੁਰਨ ਲੱਗੀ, ਗੋਹਾ ਲਵਾ ਲਿਆ, ਉਧਰ ਚਲ ਗਏ ਪਸ਼ੂਆਂ ਵੱਲ, ਮੈਂ ਸਾਫ਼ ਕੀਤਾ ਹੋਇਆ।
ਹਾਂ।
ਉਹ ਬੱਚੀ ਦੇ ਦੁਆਲੇ ਚੱਲ ਜਾਂਦੀ ਆ, ਬੱਚੀ ਬੈਠੀ ਹੋਵੇ ਨਾ।
ਬੱਚੀ ਇਹਦੀ ਸਹੇਲੀ ਆ ਨਾ। ਹਾਂ, ਅੱਗੇ ਜ਼ਿਆਦੇ ਸੀ ਨਾ।
ਮੈਂ ਆਹੋ ਅੱਗੇ ਜਾ।
ਰੁਕ ਜਾ, ਚਲੋ ਚੱਲੀਏ।
ਹੈਲੋ।
ਰੁਕ ਜਾ।
ਛੱਡੋ।
ਭੂਆ ਪਿਆਰ ਪਿਆਰ ਦੇਣ ਲੱਗੀ।
ਮੇਰੀ ਕਿੱਥੇ ਗਈ ਸ਼ੌਕ ਬਣੀ ਮੇਰੀ? ਮੇਰੀ ਸ਼ੌਕ ਬਣੀ। ਆ ਲੈ ਚੀਜੀ ਲੈ ਲਈ, ਗੁੜ ਲੈ ਲਈ। ਨਹੀਂ ਨਹੀਂ, ਮੈਂ ਤੈਨੂੰ ਨਹੀਂ ਨਹੀਂ, ਮੇਰੀ ਨਹੀਂ, ਤੂੰ ਚੁੱਪ ਕਰ।
ਨਹੀਂ ਨਹੀਂ, ਲਈ ਨਾ। ਨਹੀਂ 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 ਭੂਆ।
ਨਹੀਂ
ਨਹੀਂ ਨਹੀਂ ਨਹੀਂ ਨਹੀਂ
ਉਹ
ਨਹੀਂ ਨਹੀਂ, ਮੇਰੀ ਧੀ ਹੈ।
ਨਹੀਂ।
ਸਭ ਨੇ ਵੀ।
ਨਹੀਂ, ਮੇਰੀ ਧੀ ਆ, ਨਹੀਂ ਹੈ।
ਸਗੋਂ ਇਹਨੇ ਮਿੰਟ ਲਾਇਆ ਭਾਣ ਨੂੰ ਸਾਂਭਣ ਨੂੰ ਹੋਰ।
ਨਹੀਂ ਨਹੀਂ, ਮੇਰੀ ਫੇਰ ਉਹ ਕਿਤੇ ਮੇਰੇ ਬੈਠੀ ਆ। ਆ ਤੂੰ ਰਹਿਣ ਦੇ, ਕੁਛ ਨਹੀਂ ਕਰਨਾ।
ਨਹੀਂ ਨਹੀਂ, ਉਹਨੂੰ ਦੇ ਦੇ ਮੈਂ ਤੂੰ ਦੇ ਦੇ ਮੁੰਡੇ ਨੂੰ ਤੂੰ।
ਆ ਜਾ, ਇਹਨੂੰ ਬੰਦ ਕਰ। ਆ ਜਾ, ਆ ਜਾ। ਕੁਛ ਨਹੀਂ, ਕੁਛ ਨਹੀਂ ਕਰਨਾ। ਮੈਂ ਤਾਂ ਘਰ ਰਹਿ ਲਓ, ਸਵੇਰ ਨੂੰ ਚੱਲ ਜਾਇਓ। ਹੈ
ਹੂੰ।
ਅਰੇ ਫੜ, ਮੈਂ ਕੁਛ ਲੈ ਕੇ ਨਹੀਂ ਖਾਣ ਨੂੰ।
ਤੂੰ ਰਹਿਣ ਦੇ, ਕੁਛ ਨਹੀਂ।
ਨਹੀਂ,
ਉਹ ਰਹਿਣ ਦੇ ਪਾਪਾ, ਮੈਂ
ਰੱਖ ਲੈ।
ਰੱਖ ਲੈ, ਰੱਖ ਲੈ, ਰੱਖ ਲੈ, ਤੂੰ ਕੁਛ ਨਹੀਂ ਲੈ ਕੇ।
ਫੜ ਤੂੰ। ਲੈ, ਕੁਛ ਨਹੀਂ ਆਂਦਾ, ਫੇਰ ਕੀ ਹੋਇਆ? ਲੈ ਫੜ।
ਨਹੀਂ ਨਹੀਂ, ਉਹਨੂੰ ਚੀਜ਼ੀ ਲੈ ਦੇ।
ਲੜਾਈ ਹੋ ਗਈ।
ਲੈ ਚੀਜੀ ਲੈ ਦੇ, ਉਹ ਕੀ ਫਾਇਦਾ ਹੋਇਆ?
ਚਲ ਆ ਜਾ।
ਆ ਫੜ।
ਚਲੋ ਰੋਟੀ ਖਾ ਲਈ, ਬਹੁਤ ਸਵਾਦ ਸੀ ਭੂਆ।
ਫੇਰ ਕੀ ਹੋਇਆ? ਸਵਾਦ ਸੀ ਮੇਰੇ ਨਾਲ।
ਹੁਣ ਤੁਸੀਂ ਆਇਓ ਕਿਸੇ ਦਿਨ, ਫਿਰ ਆਪਾਂ ਤੁਹਾਡੇ ਲਈ ਬਣਾਵਾਂਗੇ।
ਆਵਾਂਗੇ ਬੇਟਾ ਨੂੰ, ਮੈਂ ਰਾਤ ਰਵਾਂਗੇ, ਬਟਾਲਾ ਨੂੰ ਆਵਾਂਗੇ।
ਹੋਰ ਆਇਆ।
ਉਂਗਲੀ ਫੜ ਲੈ, ਮਾਰੂੰਗੀ,
ਹੂੰ।
ਆ ਜਾ ਦੇਖਾਂ।
ਉਂਗਲੀ ਫੜ ਲੈ, ਮਾਰੂੰਗੀ।
ਹਾਂ, ਕਿੱਦਾਂ ਵੇ ਛੋਟੇ ਜੱਗੇ?
ਠੀਕ ਆ।
ਠੀਕ ਆ। ਵੀਡੀਓ ਮੈਂ YouTube ਤੇ ਪਾ ਦੇਣੀ ਆ, ਦੇਖ ਲਈਆਂ ਹੈ?
ਠੀਕ ਆ।
ਤੈਨੂੰ ਪਤਾ ਮੇਰੇ ਚੈਨਲ ਦਾ?
ਆਹੋ, ਡੈਡੀ ਨੂੰ ਪਤਾ ਹੁਣ।
ਕਿਹੜਾ ਤੇਰੇ ਮੇਰੇ ਚੈਨਲ ਦਾ ਨਾਂ ਕੀ ਆ?
Money Don.
Money Don Manvir vlog ਆ।
ਡੈਡੀ, ਤੂੰ ਕਾਰਟੂਨ ਵੀ ਦੇਖਦੀ ਆ।
ਲੈ ਤੇਰੇ ਵਾਲ ਤੇ ਭਰ ਦੇਵਾਂ। ਕਿੱਥੇ ਤੇਰਾ ਮੋਬਾਈਲ
ਮੈਨੂੰ ਪਤਾ ਮੇਰੇ ਵਾਲੇ ਤੇ ਹੈਗਾ।
ਹੈਗਾ ਆ? ਬਸ ਠੀਕ ਹੈ। ਹੋ ਗਿਆ ਪਤਾ ਭੂਆ ਨੂੰ ਆ ਲੈਂਦੇ।
ਕੁਛ ਆਊਗਾ ਵੀ।
ਆ ਜਾਓ ਕਿਸੇ ਦਿਨ।
ਆਊਗਾ ਵੀ ਕੁਛ ਮੈਨੂੰ।
ਕਿਵੇਂ ਦੱਸਾਂ? ਹਾਂ, ਚੱਲ ਚੰਗਾ ਭੂਆ।
ਚੰਗਾ ਮੇਰਾ ਪੁੱਤ।
ਆ ਜੀ ਹੁਣ। ਹਾਂ।
ਹਾਂ ਹਾਂ, ਆਉਂਗੀ ਆਉਂਗੀ, ਹਾਂ।
ਚੱਲ ਠੀਕ ਹੈ, ਚੰਗਾ।
ਠੀਕ ਹੈ ਭਾਬੀ, ਠੀਕ ਹੈ, ਚੰਗਾ ਸ਼ੁਕਰ।
ਦੇਖੂੰਗਾ ਫਿਰ।
ਹਾਂ ਹਾਂ, ਦੇਖ ਲਈ।
ਹਾਂ, ਚੰਗਾ।
ਚਲੋ ਹਾਂ, ਤੁਸੀਂ ਆਇਓ।
ਹਾਂ, ਆਵਾਂਗੇ ਮੈਂ ਤਾਂ ਚੰਗਾ। ਖੋਲ ਦੇ, ਖੋਲ।
ਜੋ ਨਾ ਖਿੱਚੇ ਨਾ, ਜਾਨ ਹੈ ਨਹੀਂ।
ਪਾ ਹੁਣ ਕਾਲੀ ਐਕਟਿਵਾ ਦਾ ਗਾਣਾ ਲਾ।
ਚੰਗਾ ਤੇ ਮੈਂ ਆਵਾਂਗੀ, ਰਾਤ ਰਹਿ ਕੇ ਆਵਾਂਗੇ।
ਆ ਰਾਤ ਦਾ ਬਣਾ ਕੇ ਆਇਓ ਪ੍ਰੋਗਰਾਮ।
ਹਾਂ ਹਾਂ, ਰਾਤ ਆਵਾਂਗੇ ਤਕਾਲਾ ਦੀਆਂ।
ਹੋਰ ਸਹੀ ਹੈ।
ਲੈ ਕੀ ਹੋਇਆ?
ਫੇਰ ਆਪਾਂ ਗਾਂਹ ਇਕੱਠੇ ਸੂਸਾਂ ਵਿੱਚ ਮੱਥਾ ਟੇਕ ਕੇ ਆਵਾਂਗੇ।
ਹਾਂ, ਚਲਾਂਗੇ ਚਲਾਂਗੇ, ਆਵਾਂਗੇ।
ਆਹ।
ਹਾਂ ਤਾਂ ਮੋਢੇ ਆ ਹੁਣ ਤਾਂ। ਹਾਂ।
ਐਤਵਾਰ ਆ ਜਿਓ।
ਲਾਈਟਾਂ ਨਵੀਆਂ ਪਾਈਆਂ, ਲਾਈਟਾਂ ਸਹੀ ਹੁਣ।
ਐਤਵਾਰ ਨੂੰ ਆ ਜਾਈਏ? ਚੱਲ ਠੀਕ ਹੈ, ਐਤਵਾਰ ਨੂੰ ਆ ਜਾਂਗੇ।
ਮੈਂ ਦੇਖ ਲੂੰਗਾ।
ਹਾਂ, ਦੇਖ ਲਈ ਮੇਰਾ ਪਤਾ।
ਕਹਿੰਦਾ ਐਤਵਾਰ ਨੂੰ ਆ ਜਾਈਂ।
ਦੱਸ।
ਤੇ ਥੱਪੜ।
ਕਹਿੰਦੇ ਕਾਲੀ ਐਕਟਿਵਾ ਦਾ ਗਾਣਾ ਲਾ, ਮੈਂ ਤਾਂ ਡੈਡੀ ਨਹੀਂ ਲੈਂਦੀ ਕਾਲੀ ਐਕਟਿਵਾ।
ਥੱਪੜ ਥੱਪੜ ਮਾਰੂੰਗੀ।
ਆ ਜਿੱਦਾਂ ਕਿਹਾ।
ਥੱਪੜ ਮਾਰੂੰਗੀ।
ਵੱਡਾ ਆ ਪੁੱਤ ਮਾਮੂ, ਇੱਧਰ ਨਹੀਂ ਕਹੀ।
ਥੋੜਾ ਟਾਈਮ ਹੀ ਰਹਿ ਗਿਆ ਇਹਦਾ ਜਾਣ ਦਾ, ਦਾਦੀ ਦਾ ਸੂਤ ਹੋਣੀ ਹੈ ਇਹ। ਉਹਨੇ ਜਦ ਚੁੰਡੀ ਨੂੰ ਜਦੋਂ ਦੇਣਾ ਨਾ ਉਹਨੇ ਚੁੰਡੀ ਤੇਰੀ ਨੂੰ ਵਾਲ ਦੇਖੀ ਫੇ।
ਲਾਇਆ।
ਫੋਨ ਮਾਰਨਾ ਸਿਰ ਚ।
ਨਾ ਪੁੱਤ।
ਅੱਛਾ।
ਮਾਮੂ ਆ।
ਕਾਲੀ ਐਕਟਿਵਾ ਦਾ ਗਾਣਾ ਲਾ।
ਕਈ ਦੇਖੇ ਮੈਂ ਉੱਥੇ ਖੜੇ, ਮੈਂ ਕਿਹਾ ਕੀ ਗੱਲ ਹੋ ਗਈ, ਸਿਰ ਫੜ ਕੇ ਕਹਿੰਦੇ ਸੁਖਨੀ ਨੇ ਸਿਰ ਚ ਮਾਰਿਆ। ਚੰਗੇ ਭਾਈ ਉੱਥੇ ਖੜੇ ਸੀਗੇ। ਕਿਹੜਾ ਲਾਉਣਾ ਗਾਣਾ?
ਚਲੋ ਅਸੀਂ ਜਾਏ ਆ ਭੈਣ ਦੇ ਉਹਦਾ ਘਰ ਦੇਖ ਆਏ ਆ। ਰਾਤ ਦੇ ਵੱਜ ਗਏ 8। ਰੋਟੀ ਅਸੀਂ ਅੱਜ ਇੱਥੇ ਭੈਣ ਦੇ ਘਰ ਖਾ ਲਈ ਆ। ਹੁਣ ਅਸੀਂ ਜਾ ਰਹੇ ਵਾਪਸ ਆਪਣੇ ਘਰ ਨੂੰ।
ਐਵੇਂ ਬਾਬਾ ਫੋਨ ਕਰੀ ਜਾਂਦਾ ਆ।
ਹੁਣ ਅਸੀਂ ਗਾਇਸ ਜਾ ਰਹੇ ਆ ਆਪਣੇ ਘਰ ਨੂੰ। ਇੱਥੋਂ ਅਸੀਂ ਜਾਣਾ ਸਿੱਧਾ ਬੁੱਲੋਵਾਲ, ਬੁੱਲੋਵਾਲ ਤੋਂ ਸਿੱਧਾ ਸ਼ਾਮ 84। ਚਲੋ।
ਇਹ ਕਾਲੀ ਐਕਟਿਵਾ ਦਾ ਇੱਕ ਦਿਨ ਫੜ ਕੇ ਹੈਂਡਲ ਫੜ ਕੇ ਫੜ ਕਾਲੀ ਹੋ ਗਈ ਕੱਟ ਕੇ
ਗਾ ਕੇ।
ਤੇ ਫੇਰ ਮਾਰੂੰਗੀ।